ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਅਤੇ ਸੰਤਾਲੀ ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
ਦੋ ਸਾਲ ਤੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬ- ਬਹੁਤ ਵਧੀਆ ਹੈ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਜੀ, ਪੂਰਾ ਜ਼ਿਲ੍ਹਾ ਮੋਗਾ ਸਾਡਾ ਸਭ ਜੋ ਹੈਗਾ ਉਹ ਸੇਫ ਹੈਗਾ। ਫਲੱਡ ਦਾ ਕੋਈ ਬਹੁਤ ਜ਼ਿਆਦਾ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਾਨੀ ਮਾਲ ਜਾਨ ਦੇ ਲੋਕਾਂ ਦੀ ਜਾਨਾਂ ਦੇ ਪ੍ਰਤੀ ਤੇ ਪਸ਼ੂਆਂ ਦੀ ਲਾਈਫ ਦੇ ਪ੍ਰਤੀ ਕੋਈ ਉਹਨਾਂ ਦਾ ਇੰਪੈਕਟ ਨਹੀਂ ਹੈਗਾ। ਥੋੜੀ ਸਾਡੀ ਜੋ ਐਗਰੀਕਲਚਰ ਲੈਂਡ ਜੋ ਹੈਗੀ ਹੈ, ਜੋ ਐਡਵਾਂਸ ਬੰਦ, ਤੁਸੀਂ ਬੰਦ ਦੇ ਇੱਕ ਸਾਈਡ ਤੇ ਹੈਗੀ ਸਤਲੁਜ ਵੱਲ, ਉੱਥੇ ਖੇਤਾਂ ਦੇ ਵਿੱਚ ਇਨੰਡੇਸ਼ਨ ਹੋਇਆ ਹੋਇਆ। ਉਸ ਤੋਂ ਇਲਾਵਾ ਹੋਰ ਕੋਈ ਪ੍ਰੋਬਲਮ ਜੋ ਹੈਗੀ ਹੈ ਨਹੀਂ ਹੈਗੀ ਹੈ। ਜੋ ਸਾਡੇ ਤਿੰਨ ਪਿੰਡ ਹੈ, ਜੋ ਸੰਘੇੜਾ, ਭੰਬੋ ਖੁਰਦ ਤੇ ਸ਼ੇਰੇਵਾਲਾ ਜੋ ਹੈਗਾ, ਉੱਥੇ ਸਾਡੀ ਕੁਝ ਪੋਪੂਲੇਸ਼ਨ ਆਬਾਦੀ ਰਹਿੰਦੀ ਹੈਗੀ ਹੈ, ਜੋ ਜਿਨ੍ਹਾਂ ਦਾ ਜੋ ਇਹ ਪਾਣੀ ਆ ਰਿਹਾ ਉਹਦੇ ਕਰਕੇ ਉਹਨਾਂ ਦੀ ਲਾਈਫ ਦੇ ਉੱਤੇ ਇੰਪੈਕਟ ਪਿਆ ਹੈਗਾ। ਉਹਨਾਂ ਦੇ ਲਈ ਵੀ ਅਸੀਂ ਰਿਲੀਫ ਸੈਂਟਰ ਬਣਾ ਦਿੱਤੇ ਹੈਗੇ ਨੇ। ਪਰੰਤੂ ਹਾਲ ਦੀ ਘੜੀ ਦੇ ਵਿੱਚ ਜੋ ਸਾਡਾ ਪਾਣੀ ਦਾ ਲੈਵਲ ਹੈਗਾ ਉਹ ਸੱਤ ਸੌ ਇੱਕੀ ਹੈਗਾ ਤੇ ਜੋ ਮੈਕਸਿਮਮ ਸੀਗਾ ਸਾਡਾ ਦੋ ਹਜ਼ਾਰ ਤੇਈ ਦੇ ਵਿੱਚ ਉਹ ਸੱਤ ਸੌ ਛੱਬੀ ਪੁਆਇੰਟ ਪੰਜ ਮੀਟਰ ਸੀਗਾ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਸੱਤ ਸੌ ਚੌਵੀ ਸੀਗਾ। ਤੇ ਹਜੇ ਅਸੀਂ ਸੇਫ ਹੈਗੇ ਆ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਪਿੱਛੋਂ ਵੀ ਅਸੀਂ ਰੈਗੂਲਰਲੀ ਮੋਨੀਟਰ ਕਰ ਰਹੇ ਹੈਗੇ ਆ ਇਸ ਚੀਜ਼ ਨੂੰ।
ਮਾਨਯੋਗ ਸੀਐਮ ਸਾਹਿਬ ਦੇ ਵੱਲੋਂ ਵੀ ਇਸ ਦਾ ਰਿਵਿਊ ਕੀਤਾ ਗਿਆ ਹੈਗਾ, ਮਾਨਯੋਗ ਚੀਫ ਸੈਕਟਰੀ ਵੱਲੋਂ ਵੀ ਇਸ ਚੀਜ਼ ਦਾ ਰਿਵਿਊ ਕੀਤਾ ਗਿਆ। ਸਤਲੁਜ ਦਰਿਆ ਦੇ ਆਸੇ-ਪਾਸੇ ਬਹੁਤ ਜ਼ਿਆਦਾ ਹਜੇ ਹਾਲ ਦੀ ਘੜੀ ਦੇ ਵਿੱਚ ਇਸ਼ੂ ਨਹੀਂ ਹੈਗਾ। ਸਪੈਸ਼ਲੀ ਜ਼ਿਲ੍ਹਾ Moga ਦੇ ਵਿੱਚ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਸਾਡਾ ਜੋ ਐਡਵਾਂਸ ਬੰਦ, ਧੂਸੀ ਬੰਦ ਹੈ, ਉਹ ਪ੍ਰੋਪਰ ਬਣਿਆ ਹੋਇਆ ਹੈ। ਅਸੀਂ ਜੋ ਪਿਛਲੀ ਜਦੋਂ ਹੜ੍ਹ ਆਏ ਸੀਗੇ, ਉਸ ਤੋਂ ਸਿੱਖ ਕੇ ਆਪਦੇ ਧੂਸੀ ਬੰਦ ਨੂੰ ਅਸੀਂ ਤਿੰਨ ਚਾਰ ਫੁੱਟ ਉੱਚਾ ਚੱਕ ਦਿੱਤਾ ਸੀਗਾ। ਉਹ ਕੰਪੈਕਟਡ ਹੈਗਾ, ਉਹ ਲੂਜ਼ ਨਹੀਂ ਹੈਗਾ। ਇੱਕ ਅੱਧੀ ਉੱਥੇ ਛੋਟੀ ਮੋਟੀ ਬ੍ਰੇਕੇਜ ਹੋਈ ਸੀਗੀ ਕੱਲ ਨੂੰ, ਉਹ ਵੀ ਅਸੀਂ ਰਿਪੇਅਰ ਕਰਵਾ ਚੁੱਕੇ ਹਾਂ ਤੇ ਸਾਡੇ ਵਿੱਚ ਕੋਈ ਵੀ ਇਹਦੇ ਵਿੱਚ ਇਸ਼ੂ ਨਹੀਂ ਹੈਗਾ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ ਕਿ ਜੋ ਵੀ ਐਨੀਮਲਸ ਨੂੰ ਚਾਰਾ ਨਹੀਂ ਮਿਲ ਪਾ ਰਿਹਾ, ਉਸ ਨੂੰ ਅਸੀਂ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਐਨੀਮਲ ਫੀਡ ਪ੍ਰੋਵਾਈਡ ਕਰਵਾ ਰਹੇ ਹੈਗੇ ਆ। ਲੋਕਾਂ ਦੇ ਅਸੀਂ ਸਮਾਨ ਨੂੰ, ਕਿਉਂਕਿ ਉਹ ਛੱਤ ਦੇ ਉੱਪਰ ਰੱਖਦੇ ਨੇ, ਉਹਨਾਂ ਦੇ ਉੱਪਰ ਤਰਪਾਲਾਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਰਹੇ ਹੈਗੇ ਆ। ਕਲੀਨ ਵਾਟਰ ਦਾ ਅਸੀਂ ਪ੍ਰਬੰਧ ਕੀਤਾ ਹੈਗਾ ਤੇ ਅਸੀਂ ਆਪਣੇ ਜੋ ਰੈਸਕਿਊ ਜਾਂ ਰਿਲੀਫ ਸੈਂਟਰਸ ਨੇ, ਉਹ ਅਸੀਂ ਨੋਟੀਫਾਈ ਕਰ ਚੁੱਕੇ ਆ। ਸਾਡਾ ਇੱਕ ਦੋ ਜੋ ਮੌਕੇ ਤੇ ਹਾਲ ਦੀ ਘੜੀ ਦੇ ਵਿੱਚ ਫੰਕਸ਼ਨਲ ਵੀ ਹਨ ਤੇ ਜੇਕਰ ਲੋਕਾਂ ਵੱਲੋਂ ਸ਼ਿਫਟ ਕੀਤਾ ਜਾਊਗਾ, ਅਸੀਂ ਉਹਨਾਂ ਨੂੰ ਇਹਨਾਂ ਰਿਲੀਫ ਕੈਂਪ ਸ਼ਿਫਟ ਕਰਾਂਗੇ। ਲੋਕਾਂ ਨੂੰ ਉੱਥੇ ਬਿਜਲੀ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ, ਉੱਥੇ ਖਾਣ ਪੀਣ ਦਾ ਪ੍ਰਬੰਧ, ਹਰ ਤਰੀਕੇ ਦੀ ਸੁਵਿਧਾਵਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਪਸ਼ੂਆਂ ਨੂੰ ਵੀ ਰੱਖਣ ਦੀ ਅਸੀਂ ਜਗ੍ਹਾ ਉੱਥੇ ਆਇਡੈਂਟੀਫਾਈ ਕੀਤੀ ਹੋਈ ਹੈ। ਮਤਲਬ ਹਰ ਪੱਖੋਂ ਅਸੀਂ ਪਲੈਨਿੰਗ ਕੀਤੀ ਹੈ, ਪ੍ਰਸ਼ਾਸਨ ਵੱਲੋਂ ਹਰ ਪੱਖੋਂ ਇਹਦੀ ਪਲੈਨਿੰਗ ਕੀਤੀ ਗਈ ਹੈ। ਮੇਰੇ ਵੱਲੋਂ, ਮਾਨਯੋਗ ਐਮਐਲਏ ਸਾਹਿਬ ਵੱਲੋਂ ਮੌਕੇ ਦਾ ਰਿਵਿਊ ਵੀ ਕੀਤਾ, ਅਸੀਂ ਦੌਰਾ ਵੀ ਕੀਤਾ ਹੈਗਾ, ਅਸੀਂ ਮੌਕੇ ਦੇ ਸਾਰੇ ਹਾਲਾਤ ਵੀ ਜਾਣੇ ਨੇ। ਕੋਈ ਪੈਨਿਕ ਨਹੀਂ ਹੈਗਾ ਲੋਕਾਂ ਦੇ ਵਿੱਚ। ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਜਦੋਂ ਪ੍ਰਸ਼ਾਸਨ ਕੋਈ ਅਨਾਉਂਸਮੈਂਟ ਕਰਵਾਊਗਾ, ਉਹਦਾ ਜ਼ਰੂਰ ਸਾਡਾ ਸਾਥ ਦੇਣ, ਇਮੀਡੀਏਟਲੀ ਇਵੈਕੂਏਟ ਕਰਨ ਜੇਕਰ ਲੋੜ ਪੈਂਦੀ ਹੈ ਤਾਂ। ਹਾਲ ਦੀ ਘੜੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਲੋੜ ਨਹੀਂ ਹੈਗੀ ਜੀ। ਅਸੀਂ ਹਿਸਟੋਰੀਕਲ ਡੇਟਾ ਵੀ ਦੇਖ ਲਿਆ ਹੈਗਾ। ਅਸੀਂ ਇਸ ਤੋਂ ਇਲਾਵਾ ਇਸ ਵਾਰੀ ਫਲੱਡ ਪ੍ਰੋਟੈਕਸ਼ਨ ਵਰਕਸ ਵੀ ਕਰਵਾਏ ਸੀਗੇ, ਜੋ ਕਿ ਅਸੀਂ ਡਬਲਯੂ ਆਰ ਡੀ ਡਿਪਾਰਟਮੈਂਟ ਵੱਲੋਂ ਕਰਵਾਏ, ਨਰੇਗਾ ਦੇ ਅੰਦਰ ਕਰਵਾਏ ਨੇ। ਉਹਦੇ ਨਾਲ ਵੀ ਸਾਡਾ ਜੋ ਇੰਪੈਕਟ ਹੈ ਜ਼ਿਲ੍ਹੇ ਦੇ ਵਿੱਚ, ਜੋ ਮਿੱਟੀ ਦਾ ਇਰੋਜ਼ਨ ਹੁੰਦਾ ਸੀਗਾ, ਉਹਦੇ ਉੱਤੇ ਵੀ ਉਹ ਕਾਫੀ ਗਿਰਾਵਟ ਆਊਗੀ। ਉਮੀਦ ਹੈ ਕਿ ਦੀ ਸਿਚੁਏਸ਼ਨ ਸਾਰੀ ਕੰਟਰੋਲ ਕੰਟਰੋਲ ਵਿੱਚ ਰਹੂਗੀ। ਬਾਕੀ ਕਿਸੇ ਦਾ ਕੁਝ ਕੁਐਸਚਨ ਹੈ ਤਾਂ ਪੁੱਛ ਸਕਦੇ ਹੋ।
ਸਰ, ਫਸਲ ਕਿੰਨੀ ਜਿਹੜੀ ਹੈ ਪਾਣੀ ਦੀ ਚਪੇਟ ਦੇ ਵਿੱਚ ਹੈ ਜੀ?
ਫਸਲ ਜੀ ਸਾਰੀ ਦੀ ਸਾਰੀ ਜੋ ਪੰਜ ਹਜ਼ਾਰ ਸਾਡੇ ਏਕੜ ਹੈਗੇ ਨੇ towards the left side of the Dhussi ਬੰਦ, ਉਹ ਹੈਗੀ ਹੈ। ਬਾਕੀ ਜੋ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਜੋ ਸਾਡਾ ਲੈਂਡ ਰਿਕਾਰਡ ਮੈਨੂਅਲ ਹੈ, ਉਹਦੇ ਅਕੋਰਡਿੰਗ ਅਸੀਂ ਗਿਰਦਾਵਰੀ ਆਰਡਰ ਕਰਨੀ ਹੁੰਦੀ ਹੈ, ਸਪੈਸ਼ਲ ਗਿਰਦਾਵਰੀ। ਸਰਕਾਰ ਵੱਲੋਂ ਆਦੇਸ਼ ਆ ਗਏ ਨੇ। ਅਸੀਂ ਇੱਕ ਸਮਾਂ ਲੰਘਣ ਬਾਅਦ, ਦਸ ਦਿਨ ਬਾਅਦ ਅਸੀਂ ਆਰਡਰ ਕਰਨਾ ਹੁੰਦਾ। ਜੇ ਪਾਣੀ ਨਹੀਂ ਨਿਕਲੂਗਾ, we will order the special ਗਿਰਦਾਵਰੀ on field.
ਜੇ ਗੱਲ ਕਰੀਏ ਡਾਕਟਰ ਵਗੈਰਾ ਟੀਮ ਵੀ ਸਰ ਉੱਥੇ ਪ੍ਰੋਵਾਈਡ ਕਰਵਾਈ?
ਹਾਂਜੀ, Very important. ਸਾਡੀ ਮੈਡੀਕਲ ਟੀਮਾਂ ਜੀ ਉੱਥੇ ਸ਼ੁਰੂ ਤੋਂ ਹੀ ਵਿਜ਼ਿਟ ਕਰ ਰਹੀਆਂ ਨੇ, ਕਿਉਂਕਿ ਪਾਣੀ ਆਉਣ ਕਰਕੇ ਕਈ ਵਾਰ ਡਾਇਰੀਆ ਦੀ ਤੇ ਮੋਸਕੀਟੋ ਰਿਲੇਟਡ ਡਿਜ਼ੀਜ਼ ਫੈਲਣ ਦਾ ਡਰ ਰਹਿੰਦਾ ਹੈਗਾ। ਅਸੀਂ ਕਲੋਰੀਨ ਟੈਬਲੇਟ ਵੀ ਪ੍ਰੋਵਾਈਡ ਕਰਾ ਰਹੇ ਹਾਂ, ਅਸੀਂ ਸਾਫ਼ ਪਾਣੀ ਵੀ ਪ੍ਰੋਵਾਈਡ ਕਰਾ ਰਹੇ ਹਾਂ। ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਕਿ ਕੋਈ ਇਸ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਜ਼ਰੂਰ ਦੱਸਣ।
ਸਰ, ਜਿਸ ਤਰੀਕੇ ਨਾਲ ਸੰਘੇੜਾ ਪਿੰਡ ਹੈਗਾ, ਉਹ ਬਿਲਕੁਲ ਦਰਿਆ ਦੇ ਵਿੱਚ ਆ। ਉਹ ਸੰਘੇੜੇ ਪਿੰਡ ਦੇ ਚਾਰੋਂ ਪਾਸੇ ਪਾਣੀ ਹੈਗਾ। ਉਹਦਾ ਪਿੰਡ ਵਾਸੀਆਂ ਨਾਲ ਕੋਈ ਗੱਲਬਾਤ ਕੀਤੀ ਗਈ ਵੀ ਉਹ ਕਿਸ ਤਰੀਕੇ ਨਾਲ ਉਹਨੂੰ ਬਾਹਰ ਹੋਣਾ ਚਾਹੁੰਦੇ ਹੈਗੇ ਆ? ਕਿਉਂਕਿ ਜੇ ਕੱਲ੍ਹ ਨੂੰ ਪਾਣੀ ਜ਼ਿਆਦਾ ਹੁੰਦਾ ਤੇ ਫਿਰ ਉਹਨਾਂ ਨੂੰ ਕੱਢਣ ਦਾ ਕਿੱਦਾਂ?
ਜੀ। ਜੀ, ਅਸੀਂ ਤਿੰਨ ਚਾਰ ਦਿਨ ਪਹਿਲਾਂ ਮੈਂ ਖੁਦ ਮੌਕਾ ਵੀ ਵਿਜ਼ਿਟ ਕੀਤਾ, ਸੰਘੇੜਾ ਦੇ ਰਹਿਣ ਵਾਲੇ ਲੋਕਾਂ ਨਾਲ ਵੀ ਗੱਲ ਹੋਈ। ਉਹ ਹਾਲ ਦੀ ਘੜੀ ਦੇ ਵਿੱਚ ਉੱਥੇ ਹੈਗੇ ਨੇ, ਉੱਥੇ ਰਹਿਣਾ ਚਾਹੁੰਦੇ ਨੇ। ਜਦੋਂ ਵੀ ਸਾਨੂੰ ਲੱਗੂਗੀ ਸਿਚੁਏਸ਼ਨ ਸਾਡੇ ਕੋਲ ਆ ਜਾਂਦੀ ਹੈ, ਇਹਦੀ ਇਨਫੋਰਮੇਸ਼ਨ ਦਸ ਬਾਰਾਂ ਘੰਟੇ ਪਹਿਲੇ ਜਦੋਂ ਪਿੱਛੋਂ ਪਾਣੀ ਰਿਲੀਜ਼ ਹੁੰਦਾ ਹੈਗਾ, ਉਸ ਅਕੋਰਡਿੰਗ ਅਸੀਂ ਉਹਨਾਂ ਨੂੰ ਪ੍ਰਿਪੇਅਰ ਕਰਾਵਾਂਗੇ। ਹਜੇ ਕੋਈ ਪੈਨਿਕ ਕਿਸੇ ਵੀ ਤਰੀਕੇ ਦਾ ਅਸੀਂ ਪੈਨਿਕ ਲੋਕਾਂ ਦੇ ਵਿੱਚ ਕ੍ਰੀਏਟ ਨਹੀਂ ਕਰਾਂਗੇ।
ਰਿਲੀਫ ਕੈਂਪ ਜਿਹੜਾ ਤੁਸੀਂ ਦੱਸਿਆ ਸਰ, ਕਿਹੜੇ ਪਿੰਡ ਲੱਗਿਆ?
ਰਾਊ ਵਾਲਾ।
ਰਾਊਵਾਲ।
ਹਾਂਜੀ।
ਸਰ, ਕੋਈ ਬੁਲੇਟਿਨ ਵੀ ਜਾਰੀ ਕੀਤਾ ਜਾਂਦਾ ਕਿ ਪਿੱਛੋਂ ਕਿੰਨਾ ਪਾਣੀ ਛੱਡ ਰਹੇ ਆ, ਅੱਜ ਕੀ ਸਥਿਤੀ ਹੋਏਗੀ?
ਜੀ, ਉਹ ਪੰਜਾਬ ਸਰਕਾਰ ਦੇ ਜੋ ਵਾਟਰ ਰਿਸੋਰਸ ਡਿਪਾਰਟਮੈਂਟ ਆ, ਉਹਨਾਂ ਵੱਲੋਂ ਜਾਰੀ ਕੀਤਾ ਜਾਂਦਾ ਹੈ ਜੀ।
ਸਰ, ਜਦੋਂ ਇਦਾਂ ਦੀ ਮੁਸੀਬਤ ਆਉਂਦੀ ਹੈ, ਕਾਫੀ ਐਨ ਜੀ ਓ ਵੀ ਆਉਂਦੀਆਂ ਤੇ ਅੱਗੇ ਵੱਧਦੀਆਂ, ਤੇ ਕਈ ਵਾਰੀ ਕੁਝ ਐਨ ਜੀ ਓ ਦੇ ਵਿੱਚ ਸਮਾਨ ਸਪਲਾਈ ਕੀਤਾ ਜਾਂਦਾ, ਐਕਸਪਾਇਰ ਵੀ ਹੁੰਦਾ ਵਾ। ਉਹਦੇ ਲਈ ਤੁਹਾਡੇ
ਡਿਪਾਰਟਮੈਂਟ ਦਾ ਰਿਲੇਟਡ ਸਮਾਨ ਹੋਊਗਾ ਜੀ, ਉਹ ਡਿਪਾਰਟਮੈਂਟ ਦੀ ਅਸੀਂ ਡਿਊਟੀ ਲਾਈ ਹੈ ਵੀ ਉਸ ਤੋਂ ਲੈਣ ਤੋਂ ਪਹਿਲਾਂ ਉਹਨੂੰ ਚੈੱਕ ਕਰਨਗੇ। ਜਿਵੇਂ ਕਿਸੇ ਨੇ ਚਾਰੇ ਦਾ ਚਾਰਾ ਚਾਰਾ ਦਾਨ ਕੀਤਾ, ਕੋਈ ਤੂੜੀ ਦਾਨ ਕਰਦਾ ਹੈ, ਅਸੀਂ ਪਹਿਲਾਂ ਐਨੀਮਲ ਹਸਬੈਂਡਰੀ ਤੇ ਡੈਰੀ ਵਾਲਿਆਂ ਤੋਂ ਚੈੱਕ ਕਰਵਾ ਰਹੇ ਹਾਂ ਵੀ ਉਹ ਠੀਕ ਹੈ ਕਿ ਨਹੀਂ ਹੈ। ਅਦਰਵਾਈਜ਼ ਹਾਲ ਦੀ ਘੜੀ ਦੇ ਵਿੱਚ ਕੋਈ ਐਨ ਜੀ ਓ ਇਸ ਤਰੀਕੇ ਦਾ ਕੰਮ ਨਹੀਂ ਕਰ ਰਿਹਾ।
ਲੋਕਾਂ ਨੂੰ ਕੀ ਮੈਸੇਜ ਹੈ ਜੀ?
ਲੋਕਾਂ ਨੂੰ ਇਹੀ ਮੈਸੇਜ ਹੈ ਜੀ ਵੀ ਸਿਚੁਏਸ਼ਨ ਜ਼ਿਲ੍ਹਾ ਮੋਗਾ ਦੇ ਅੰਦਰ ਬਿਲਕੁਲ ਅੰਡਰ ਕੰਟਰੋਲ ਹੈ। There is no issue at all. ਅਗਰ ਅਗਰ ਕੋਈ ਸਾਨੂੰ ਆਏਗਾ ਇਸ਼ੂ ਤਾਂ ਅਸੀਂ ਉਹਨਾਂ ਸਾਰਿਆਂ ਨੂੰ ਤੁਹਾਡੇ ਰਾਹੀਂ, ਵੱਖ-ਵੱਖ ਚੈਨਲਾਂ ਰਾਹੀਂ ਅਸੀਂ ਨੋਟ ਦੱਸਾਂਗੇ। ਉਹਦੇ ਅਕੋਰਡਿੰਗ ਪ੍ਰਸ਼ਾਸਨ ਦਾ ਸਾਥ ਦਿਓ ਤੇ we will not allow ਕਿ ਕਿਸੇ ਵੀ ਤਰੀਕੇ ਦਾ ਜਾਨ ਮਾਲ ਦਾ ਨੁਕਸਾਨ ਹੋਵੇ, ਇਵਨ ਪਸ਼ੂਆਂ ਦੀ ਲਾਈਫ ਦਾ ਵੀ ਨੁਕਸਾਨ ਹੋਵੇ। We want ਕਿ ਐਵਰੀਬਾਡੀ should be safe.
ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਜੀ, ਪੂਰਾ ਜ਼ਿਲ੍ਹਾ ਮੋਗਾ ਸਾਡਾ ਸਭ ਜੋ ਹੈਗਾ ਉਹ ਸੇਫ ਹੈਗਾ। ਫਲੱਡ ਦਾ ਕੋਈ ਬਹੁਤ ਜ਼ਿਆਦਾ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਾਨੀ ਮਾਲ ਜਾਨ ਦੇ ਲੋਕਾਂ ਦੀ ਜਾਨਾਂ ਦੇ ਪ੍ਰਤੀ ਤੇ ਪਸ਼ੂਆਂ ਦੀ ਲਾਈਫ ਦੇ ਪ੍ਰਤੀ ਕੋਈ ਉਹਨਾਂ ਦਾ ਇੰਪੈਕਟ ਨਹੀਂ ਹੈਗਾ। ਥੋੜੀ ਸਾਡੀ ਜੋ ਐਗਰੀਕਲਚਰ ਲੈਂਡ ਜੋ ਹੈਗੀ ਹੈ, ਜੋ ਐਡਵਾਂਸ ਬੰਦ ਤੁਸੀਂ ਬੰਦ ਦੇ ਇੱਕ ਸਾਈਡ ਤੇ ਹੈਗੀ ਸਤਲੁਜ ਵੱਲ, ਉੱਥੇ ਖੇਤਾਂ ਦੇ ਵਿੱਚ ਇਨੰਡੇਸ਼ਨ ਹੋਇਆ ਹੋਇਆ। ਉਸ ਤੋਂ ਇਲਾਵਾ ਹੋਰ ਕੋਈ ਪ੍ਰੋਬਲਮ ਜੋ ਹੈਗੀ ਹੈ ਨਹੀਂ ਹੈਗੀ ਹੈ। ਜੋ ਸਾਡੇ ਤਿੰਨ ਪਿੰਡ ਹੈ, ਜੋ ਸੰਘੇੜਾ, ਭੰਬੋ ਖੁਰਦ ਤੇ ਸ਼ੇਰੇਵਾਲਾ ਜੋ ਹੈਗਾ, ਉੱਥੇ ਸਾਡੀ ਕੁਝ ਪੋਪੂਲੇਸ਼ਨ ਆਬਾਦੀ ਰਹਿੰਦੀ ਹੈਗੀ ਹੈ, ਜੋ ਜਿਨ੍ਹਾਂ ਦਾ ਜੋ ਇਹ ਪਾਣੀ ਆ ਰਿਹਾ ਉਹਦੇ ਕਰਕੇ ਉਹਨਾਂ ਦੀ ਲਾਈਫ ਦੇ ਉੱਤੇ ਇੰਪੈਕਟ ਪਿਆ ਹੈਗਾ। ਉਹਨਾਂ ਦੇ ਲਈ ਵੀ ਅਸੀਂ ਰਿਲੀਫ ਸੈਂਟਰ ਬਣਾ ਦਿੱਤੇ ਹੈਗੇ ਨੇ। ਪਰੰਤੂ ਹਾਲ ਦੀ ਘੜੀ ਦੇ ਵਿੱਚ ਜੋ ਸਾਡਾ ਪਾਣੀ ਦਾ ਲੈਵਲ ਹੈਗਾ ਉਹ ਸੱਤ ਸੌ ਇੱਕੀ ਹੈਗਾ ਤੇ ਜੋ ਮੈਕਸਿਮਮ ਸੀਗਾ ਸਾਡਾ ਦੋ ਹਜ਼ਾਰ ਤੇਈ ਦੇ ਵਿੱਚ ਉਹ ਸੱਤ ਸੌ ਛੱਬੀ ਪੁਆਇੰਟ ਪੰਜ ਮੀਟਰ ਸੀਗਾ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਸੱਤ ਸੌ ਚੌਵੀ ਸੀਗਾ। ਤੇ ਹਜੇ ਅਸੀਂ ਸੇਫ ਹੈਗੇ ਆ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਪਿੱਛੋਂ ਵੀ ਅਸੀਂ ਰੈਗੂਲਰਲੀ ਮੋਨੀਟਰ ਕਰ ਰਹੇ ਹੈਗੇ ਆ ਇਸ ਚੀਜ਼ ਨੂੰ।
ਮਾਨਯੋਗ ਸੀਐਮ ਸਾਹਿਬ ਦੇ ਵੱਲੋਂ ਵੀ ਇਸ ਦਾ ਰਿਵਿਊ ਕੀਤਾ ਗਿਆ ਹੈਗਾ, ਮਾਨਯੋਗ ਚੀਫ ਸੈਕਟਰੀ ਵੱਲੋਂ ਵੀ ਇਸ ਚੀਜ਼ ਦਾ ਰਿਵਿਊ ਕੀਤਾ ਗਿਆ। ਸਤਲੁਜ ਦਰਿਆ ਦੇ ਆਸੇ-ਪਾਸੇ ਬਹੁਤ ਜ਼ਿਆਦਾ ਹਜੇ ਹਾਲ ਦੀ ਘੜੀ ਦੇ ਵਿੱਚ ਇਸ਼ੂ ਨਹੀਂ ਹੈਗਾ। ਸਪੈਸ਼ਲੀ ਜ਼ਿਲ੍ਹਾ Moga ਦੇ ਵਿੱਚ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਸਾਡਾ ਜੋ ਐਡਵਾਂਸ ਬੰਦ, ਧੂਸੀ ਬੰਦ ਹੈ, ਉਹ ਪ੍ਰੋਪਰ ਬਣਿਆ ਹੋਇਆ ਹੈ। ਅਸੀਂ ਜੋ ਪਿਛਲੀ ਜਦੋਂ ਹੜ੍ਹ ਆਏ ਸੀਗੇ, ਉਸ ਤੋਂ ਸਿੱਖ ਕੇ ਆਪਦੇ ਧੂਸੀ ਬੰਦ ਨੂੰ ਅਸੀਂ ਤਿੰਨ ਚਾਰ ਫੁੱਟ ਉੱਚਾ ਚੱਕ ਦਿੱਤਾ ਸੀਗਾ। ਉਹ ਕੰਪੈਕਟਡ ਹੈਗਾ, ਉਹ ਲੂਜ਼ ਨਹੀਂ ਹੈਗਾ। ਇੱਕ ਅੱਧੀ ਉੱਥੇ ਛੋਟੀ ਮੋਟੀ ਬ੍ਰੇਕੇਜ ਹੋਈ ਸੀਗੀ ਕੱਲ ਨੂੰ, ਉਹ ਵੀ ਅਸੀਂ ਰਿਪੇਅਰ ਕਰਵਾ ਚੁੱਕੇ ਹਾਂ ਤੇ ਸਾਡੇ ਵਿੱਚ ਕੋਈ ਵੀ ਇਹਦੇ ਵਿੱਚ ਇਸ਼ੂ ਨਹੀਂ ਹੈਗਾ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ ਕਿ ਜੋ ਵੀ ਐਨੀਮਲਸ ਨੂੰ ਚਾਰਾ ਨਹੀਂ ਮਿਲ ਪਾ ਰਿਹਾ, ਉਸ ਨੂੰ ਅਸੀਂ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਐਨੀਮਲ ਫੀਡ ਪ੍ਰੋਵਾਈਡ ਕਰਵਾ ਰਹੇ ਹੈਗੇ ਆ। ਲੋਕਾਂ ਦੇ ਅਸੀਂ ਸਮਾਨ ਨੂੰ, ਕਿਉਂਕਿ ਉਹ ਛੱਤ ਦੇ ਉੱਪਰ ਰੱਖਦੇ ਨੇ, ਉਹਨਾਂ ਦੇ ਉੱਪਰ ਤਰਪਾਲਾਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਰਹੇ ਹੈਗੇ ਆ। ਕਲੀਨ ਵਾਟਰ ਦਾ ਅਸੀਂ ਪ੍ਰਬੰਧ ਕੀਤਾ ਹੈਗਾ ਤੇ ਅਸੀਂ ਆਪਣੇ ਜੋ ਰੈਸਕਿਊ ਜਾਂ ਰਿਲੀਫ ਸੈਂਟਰਸ ਨੇ, ਉਹ ਅਸੀਂ ਨੋਟੀਫਾਈ ਕਰ ਚੁੱਕੇ ਆ। ਸਾਡਾ ਇੱਕ ਦੋ ਜੋ ਮੌਕੇ ਤੇ ਹਾਲ ਦੀ ਘੜੀ ਦੇ ਵਿੱਚ ਫੰਕਸ਼ਨਲ ਵੀ ਹਨ ਤੇ ਜੇਕਰ ਲੋਕਾਂ ਵੱਲੋਂ ਸ਼ਿਫਟ ਕੀਤਾ ਜਾਊਗਾ, ਅਸੀਂ ਉਹਨਾਂ ਨੂੰ ਇਹਨਾਂ ਰਿਲੀਫ ਕੈਂਪ ਸ਼ਿਫਟ ਕਰਾਂਗੇ। ਲੋਕਾਂ ਨੂੰ ਉੱਥੇ ਬਿਜਲੀ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ, ਉੱਥੇ ਖਾਣ ਪੀਣ ਦਾ ਪ੍ਰਬੰਧ, ਹਰ ਤਰੀਕੇ ਦੀ ਸੁਵਿਧਾਵਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਪਸ਼ੂਆਂ ਨੂੰ ਵੀ ਰੱਖਣ ਦੀ ਅਸੀਂ ਜਗ੍ਹਾ ਉੱਥੇ ਆਇਡੈਂਟੀਫਾਈ ਕੀਤੀ ਹੋਈ ਹੈ। ਮਤਲਬ ਹਰ ਪੱਖੋਂ ਅਸੀਂ ਪਲੈਨਿੰਗ ਕੀਤੀ ਹੈ, ਪ੍ਰਸ਼ਾਸਨ ਵੱਲੋਂ ਹਰ ਪੱਖੋਂ ਇਹਦੀ ਪਲੈਨਿੰਗ ਕੀਤੀ ਗਈ ਹੈ। ਮੇਰੇ ਵੱਲੋਂ, ਮਾਨਯੋਗ ਐਮਐਲਏ ਸਾਹਿਬ ਵੱਲੋਂ ਮੌਕੇ ਦਾ ਰਿਵਿਊ ਵੀ ਕੀਤਾ, ਅਸੀਂ ਦੌਰਾ ਵੀ ਕੀਤਾ ਹੈਗਾ, ਅਸੀਂ ਮੌਕੇ ਦੇ ਸਾਰੇ ਹਾਲਾਤ ਵੀ ਜਾਣੇ ਨੇ। ਕੋਈ ਪੈਨਿਕ ਨਹੀਂ ਹੈਗਾ ਲੋਕਾਂ ਦੇ ਵਿੱਚ। ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਜਦੋਂ ਪ੍ਰਸ਼ਾਸਨ ਕੋਈ ਅਨਾਉਂਸਮੈਂਟ ਕਰਵਾਊਗਾ, ਉਹਦਾ ਜ਼ਰੂਰ ਸਾਡਾ ਸਾਥ ਦੇਣ, ਇਮੀਡੀਏਟਲੀ ਇਵੈਕੂਏਟ ਕਰਨ ਜੇਕਰ ਲੋੜ ਪੈਂਦੀ ਹੈ ਤਾਂ। ਹਾਲ ਦੀ ਘੜੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਲੋੜ ਨਹੀਂ ਹੈਗੀ ਜੀ। ਅਸੀਂ ਹਿਸਟੋਰੀਕਲ ਡੇਟਾ ਵੀ ਦੇਖ ਲਿਆ ਹੈਗਾ। ਅਸੀਂ ਇਸ ਤੋਂ ਇਲਾਵਾ ਇਸ ਵਾਰੀ ਫਲੱਡ ਪ੍ਰੋਟੈਕਸ਼ਨ ਵਰਕਸ ਵੀ ਕਰਵਾਏ ਸੀਗੇ, ਜੋ ਕਿ ਅਸੀਂ ਡਬਲਯੂ ਆਰ ਡੀ ਡਿਪਾਰਟਮੈਂਟ ਵੱਲੋਂ ਕਰਵਾਏ, ਨਰੇਗਾ ਦੇ ਅੰਦਰ ਕਰਵਾਏ ਨੇ। ਉਹਦੇ ਨਾਲ ਵੀ ਸਾਡਾ ਜੋ ਇੰਪੈਕਟ ਹੈ ਜ਼ਿਲ੍ਹੇ ਦੇ ਵਿੱਚ, ਜੋ ਮਿੱਟੀ ਦਾ ਇਰੋਜ਼ਨ ਹੁੰਦਾ ਸੀਗਾ, ਉਹਦੇ ਉੱਤੇ ਵੀ ਉਹ ਕਾਫੀ ਗਿਰਾਵਟ ਆਊਗੀ। ਉਮੀਦ ਹੈ ਕਿ ਦੀ ਸਿਚੁਏਸ਼ਨ ਸਾਰੀ ਕੰਟਰੋਲ ਕੰਟਰੋਲ ਵਿੱਚ ਰਹੂਗੀ। ਬਾਕੀ ਕਿਸੇ ਦਾ ਕੁਝ ਕੁਐਸਚਨ ਹੈ ਤਾਂ ਪੁੱਛ ਸਕਦੇ ਹੋ।
ਸਰ, ਫਸਲ ਕਿੰਨੀ ਜਿਹੜੀ ਹੈ ਪਾਣੀ ਦੀ ਚਪੇਟ ਦੇ ਵਿੱਚ ਹੈ ਜੀ?
ਫਸਲ ਜੀ ਸਾਰੀ ਦੀ ਸਾਰੀ ਜੋ ਪੰਜ ਹਜ਼ਾਰ ਸਾਡੇ ਏਕੜ ਹੈਗੇ ਨੇ towards the left side of the Dhusi ਬੰਦ, ਉਹ ਹੈਗੀ ਹੈ। ਬਾਕੀ ਜੋ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਜੋ ਸਾਡਾ ਲੈਂਡ ਰਿਕਾਰਡ ਮੈਨੂਅਲ ਹੈ, ਉਹਦੇ ਅਕੋਰਡਿੰਗ ਅਸੀਂ ਗਿਰਦਾਵਰੀ ਆਰਡਰ ਕਰਨੀ ਹੁੰਦੀ ਹੈ, ਸਪੈਸ਼ਲ ਗਿਰਦਾਵਰੀ। ਸਰਕਾਰ ਵੱਲੋਂ ਆਦੇਸ਼ ਆ ਗਏ ਨੇ। ਅਸੀਂ ਇੱਕ ਸਮਾਂ ਲੰਘਣ ਬਾਅਦ, ਦਸ ਦਿਨ ਬਾਅਦ ਅਸੀਂ ਆਰਡਰ ਕਰਨਾ ਹੁੰਦਾ। ਜੇ ਪਾਣੀ ਨਹੀਂ ਨਿਕਲੂਗਾ, we will order the special ਗਿਰਦਾਵਰੀ on field.
ਜੇ ਗੱਲ ਕਰੀਏ ਡਾਕਟਰ ਵਗੈਰਾ ਟੀਮ ਵੀ ਸਰ ਉੱਥੇ ਪ੍ਰੋਵਾਈਡ ਕਰਵਾਈ?
ਹਾਂਜੀ, Very important. ਸਾਡੀ ਮੈਡੀਕਲ ਟੀਮਾਂ ਜੀ ਉੱਥੇ ਸ਼ੁਰੂ ਤੋਂ ਹੀ ਵਿਜ਼ਿਟ ਕਰ ਰਹੀਆਂ ਨੇ, ਕਿਉਂਕਿ ਪਾਣੀ ਆਉਣ ਕਰਕੇ ਕਈ ਵਾਰ ਡਾਇਰੀਆ ਦੀ ਤੇ ਮੋਸਕੀਟੋ ਰਿਲੇਟਡ ਡਿਜ਼ੀਜ਼ ਫੈਲਣ ਦਾ ਡਰ ਰਹਿੰਦਾ ਹੈਗਾ। ਅਸੀਂ ਕਲੋਰੀਨ ਟੈਬਲੇਟ ਵੀ ਪ੍ਰੋਵਾਈਡ ਕਰਾ ਰਹੇ ਹਾਂ, ਅਸੀਂ ਸਾਫ਼ ਪਾਣੀ ਵੀ ਪ੍ਰੋਵਾਈਡ ਕਰਾ ਰਹੇ ਹਾਂ। ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਕਿ ਕੋਈ ਇਸ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਜ਼ਰੂਰ ਦੱਸਣ।
ਸਰ, ਜਿਸ ਤਰੀਕੇ ਨਾਲ ਸੰਘੇੜਾ ਪਿੰਡ ਹੈਗਾ, ਉਹ ਬਿਲਕੁਲ ਦਰਿਆ ਦੇ ਵਿੱਚ ਆ, ਉਹ ਸੰਘੇੜੇ ਪਿੰਡ ਦੇ ਚਾਰੋਂ ਪਾਸੇ ਪਾਣੀ ਹੈਗਾ। ਉਹਨਾਂ ਪਿੰਡ ਵਾਸੀਆਂ ਨਾਲ ਕੋਈ ਗੱਲਬਾਤ ਕੀਤੀ ਗਈ ਵੀ ਉਹ ਕਿਸ ਤਰੀਕੇ ਨਾਲ ਉਹਨੂੰ ਬਾਹਰ ਆਉਣਾ ਚਾਹੁੰਦੇ ਹੈਗੇ ਆ? ਕਿਉਂਕਿ ਜੇ ਕੱਲ੍ਹ ਨੂੰ ਪਾਣੀ ਜ਼ਿਆਦਾ ਹੁੰਦਾ ਤੇ ਫਿਰ ਉਹਨਾਂ ਨੂੰ ਕੱਢਣ ਦਾ ਕਿੱਦਾਂ?
ਜੀ ਜੀ ਅਸੀਂ ਤਿੰਨ ਚਾਰ ਦਿਨ ਪਹਿਲਾਂ ਮੈਂ ਖੁਦ ਮੌਕਾ ਵੀ ਵਿਜ਼ਿਟ ਕੀਤਾ, ਸੰਘੇੜਾ ਦੇ ਰਹਿਣ ਵਾਲੇ ਲੋਕਾਂ ਨਾਲ ਵੀ ਗੱਲ ਹੋਈ। ਉਹ ਹਾਲ ਦੀ ਘੜੀ ਦੇ ਵਿੱਚ ਉੱਥੇ ਹੈਗੇ ਨੇ, ਉੱਥੇ ਰਹਿਣਾ ਚਾਹੁੰਦੇ ਨੇ। ਜਦੋਂ ਵੀ ਸਾਨੂੰ ਲੱਗੂਗੀ ਸਿਚੁਏਸ਼ਨ ਸਾਡੇ ਕੋਲ ਆ ਜਾਂਦੀ ਹੈ ਹੁੰਦੀ ਹੈ ਇਨਫੋਰਮੇਸ਼ਨ ਦਸ ਬਾਰਾਂ ਘੰਟੇ ਪਹਿਲੇ, ਜਦੋਂ ਪਿੱਛੋਂ ਪਾਣੀ ਰਿਲੀਜ਼ ਹੁੰਦਾ ਹੈਗਾ, ਉਸ ਅਕੋਰਡਿੰਗ ਅਸੀਂ ਉਹਨਾਂ ਨੂੰ ਪ੍ਰਿਪੇਅਰ ਕਰਾਵਾਂਗੇ। ਹਜੇ ਕੋਈ ਪੈਨਿਕ ਕਿਸੇ ਵੀ ਤਰੀਕੇ ਦਾ ਅਸੀਂ ਪੈਨਿਕ ਲੋਕਾਂ ਦੇ ਵਿੱਚ ਕ੍ਰੀਏਟ ਨਹੀਂ ਕਰਾਂਗੇ।
ਰਿਲੀਫ ਕੈਂਪ ਜਿਹੜਾ ਤੁਸੀਂ ਦੱਸਿਆ ਸਰ, ਕਿਹੜੇ ਪਿੰਡ ਲੱਗਿਆ?
ਰਾਊ ਵਾਲਾ।
ਰਾਊਵਾਲ।
ਹਾਂਜੀ
ਸਰ, ਕੋਈ ਬੁਲੇਟਿਨ ਵੀ ਜਾਰੀ ਕੀਤਾ ਜਾਂਦਾ ਕਿ ਪਿੱਛੋਂ ਕਿੰਨਾ ਪਾਣੀ ਛੱਡ ਰਹੇ ਆ, ਅੱਜ ਕੀ ਸਥਿਤੀ ਹੋਏਗੀ?
ਜੀ, ਉਹ ਪੰਜਾਬ ਸਰਕਾਰ ਦੇ ਜੋ ਵਾਟਰ ਰਿਸੋਰਸ ਡਿਪਾਰਟਮੈਂਟ ਆ, ਉਹਨਾਂ ਵੱਲੋਂ ਜਾਰੀ ਕੀਤਾ ਜਾਂਦਾ ਹੈ ਜੀ।
ਸਰ, ਜਦੋਂ ਇਦਾਂ ਦੀ ਮੁਸੀਬਤ ਆਉਂਦੀ ਹੈ, ਕਾਫੀ ਐਨਜੀਓ ਵੀ ਆਉਂਦੀਆਂ ਤੇ ਅੱਗੇ ਵੱਧਦੀਆਂ, ਤੇ ਕਈ ਵਾਰੀ ਕੁਝ ਐਨਜੀਓ ਦੇ ਵਿੱਚ ਸਮਾਨ ਸਪਲਾਈ ਕੀਤਾ ਜਾਂਦਾ, ਐਕਸਪਾਇਰ ਵੀ ਹੁੰਦਾ ਵਾ, ਉਹਦੇ ਲਈ ਤੁਹਾਡੇ
ਡਿਪਾਰਟਮੈਂਟ ਦਾ ਰਿਲੇਟਡ ਸਮਾਨ ਹੋਊਗਾ ਜੀ, ਉਹ ਡਿਪਾਰਟਮੈਂਟ ਦੀ ਅਸੀਂ ਡਿਊਟੀ ਲਾਈ ਹੈ ਵੀ ਉਸ ਤੋਂ ਲੈਣ ਤੋਂ ਪਹਿਲਾਂ ਉਹਨੂੰ ਚੈੱਕ ਕਰਨਗੇ। ਜਿਵੇਂ ਕਿਸੇ ਨੇ ਚਾਰੇ ਦਾ ਚਾਰਾ ਚਾਰਾ ਦਾਨ ਕੀਤਾ, ਕੋਈ ਤੂੜੀ ਦਾਨ ਕਰਦਾ ਹੈ, ਅਸੀਂ ਪਹਿਲਾਂ ਐਨੀਮਲ ਹਸਬੈਂਡਰੀ ਤੇ ਡੈਰੀ ਵਾਲਿਆਂ ਤੋਂ ਚੈੱਕ ਕਰਵਾ ਰਹੇ ਹਾਂ ਵੀ ਉਹ ਠੀਕ ਹੈ ਕਿ ਨਹੀਂ ਹੈ। ਅਦਰਵਾਈਜ਼ ਹਾਲ ਦੀ ਘੜੀ ਦੇ ਵਿੱਚ ਕੋਈ ਐਨਜੀਓ ਇਸ ਤਰੀਕੇ ਦਾ ਕੰਮ ਨਹੀਂ ਕਰ ਰਿਹਾ।
ਲੋਕਾਂ ਨੂੰ ਕੀ ਮੈਸੇਜ ਹੈ ਜੀ?
ਲੋਕਾਂ ਨੂੰ ਇਹੀ ਮੈਸੇਜ ਹੈ ਜੀ ਵੀ ਸਿਚੁਏਸ਼ਨ ਜ਼ਿਲ੍ਹਾ ਮੋਗਾ ਦੇ ਅੰਦਰ ਬਿਲਕੁਲ ਅੰਡਰ ਕੰਟਰੋਲ ਹੈ। There is no issue at all. ਅਗਰ ਅਗਰ ਕੋਈ ਸਾਨੂੰ ਆਏਗਾ ਇਸ਼ੂ ਤਾਂ ਅਸੀਂ ਉਹਨਾਂ ਸਾਰਿਆਂ ਨੂੰ ਤੁਹਾਡੇ ਰਾਹੀਂ, ਵੱਖ-ਵੱਖ ਚੈਨਲਾਂ ਰਾਹੀਂ ਅਸੀਂ ਨੋਟ ਦੱਸਾਂਗੇ। ਉਹਦੇ ਅਕੋਰਡਿੰਗ ਪ੍ਰਸ਼ਾਸਨ ਦਾ ਸਾਥ ਦਿਓ ਤੇ we will not allow ਕਿ ਕਿਸੇ ਵੀ ਤਰੀਕੇ ਦਾ ਜਾਨ ਮਾਲ ਦਾ ਨੁਕਸਾਨ ਹੋਵੇ, ਇਵਨ ਪਸ਼ੂਆਂ ਦੀ ਲਾਈਫ ਦਾ ਵੀ ਨੁਕਸਾਨ ਹੋਵੇ। We want ਕਿ ਐਵਰੀਬਾਡੀ should be safe.